Amritsar ਦੇ ਹਲਕਾ ਅਟਾਰੀ ਤੋਂ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਨਵੇਂ ਸਕੂਲ ਕਲਾਸਰੂਮਾਂ ਦਾ ਉਦਘਾਟਨ ਕੀਤਾ। ਜੀ ਹਾਂ, ਦੱਸ ਦਈਏ ਕਿ ਇਸ ਮੌਕੇ ਗੱਲਬਾਤ ਕਰਦੇ ਹੋਏ ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਅੱਜ ਹਲਕਾ ਅਟਾਰੀ ਦੇ ਪਿੰਡ ਵਡਾਲਾ ਬਿੱਠੇ ਬੰਡ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਨਵੇਂ ਕਲਾਸਰੂਮ ਤੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਪਾਇਲਟ ਪ੍ਰੋਗਰਾਮ ਹੈ ਸਿੱਖਿਆ ਕ੍ਰਾਂਤੀ, ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣੀ ਹੈ। ਜਿਸ ਤਰ੍ਹਾਂ ਯੁੱਧ ਹੈ ਨਾ ਨਸ਼ੇ ਦੇ ਵਿਰੁੱਧ, ਜਿਸ ਤਰ੍ਹਾਂ ਯੁੱਧ ਹੈ ਨਾ ਪਾਣੀ ਆਪਣੇ ਹੱਥ ਲੈਣ ਦੇ ਸਰਕਾਰ ਸੈਂਟਰ ਦੇ ਵਿਰੁੱਧ, ਇਸ ਤਰ੍ਹਾਂ ਸਾਡਾ ਇਹ ਪਾਇਲਟ ਪ੍ਰੋਗਰਾਮ ਹੈ। ਕਿਉਂਕਿ ਅਸੀਂ ਦੇਖਿਆ ਪਿਛਲੇ ਕਈਆਂ ਸਾਲਾਂ ਤੋਂ ਇੱਧਰ ਕੋਈ ਖਿਆਲ ਹੀ ਨਹੀਂ ਦਿੱਤਾ ਕਿਸੇ ਨੇ। ਕਿਸੇ ਸਕੂਲ ਦੀ ਚਾਰ ਦੀਵਾਰੀ ਨਹੀਂ ਸੀ, ਜੇ ਕਿ ਹੈਗੀ ਹੀ ਤੇ ਉਹ ਨਾ ਹੋਇਆ ਵਰਗੀ। ਕਿਤੇ ਸਟਾਫ ਵਾਸਤੇ ਇਹ ਵਾਸਤੇ ਕੋਈ ਟਾਇਲਟ ਸਿਸਟਮ ਹੀ ਨਹੀਂ ਸੀਗਾ, ਜੇ ਸੀ ਤੇ ਉਹ ਬਹੁਤ ਮਾੜਾ, ਪੁਰਾਣਾ, ਗੰਦਾ, ਘਟੀਆ ਫਟੀਆ। ਸਰਕਾਰ ਨੇ ਕ੍ਰਾਂਤੀ ਸ਼ੁਰੂ ਕੀਤੀ ਹੈ, ਕਿਉਂਕਿ ਅਸੀਂ ਜਿਹੜੀ ਸਾਡੀ ਪਾਰਟੀ ਹੈ ਜਾਂ ਸਰਕਾਰ ਹੈ, ਉਹ ਦੋ ਮੁੱਦਿਆਂ ਨੂੰ ਲੈ ਕੇ ਚੱਲੀ ਹੋਈ ਹੈ, ਸਿਹਤ, ਸਿੱਖਿਆ। ਸਿਹਤ ਵਿੱਚ ਵੀ ਅਸੀਂ ਵੱਧ ਤੋਂ ਵੱਧ ਕੰਮ ਕਰ ਰਹੇ ਹਾਂ ਤੇ ਸਿੱਖਿਆ ਵਿੱਚ ਵੀ ਅਸੀਂ ਜੋ ਨਹੀਂ ਸੀ ਪਹਿਲਾਂ ਵੇਖਣ ਨੂੰ ਮਿਲਿਆ ਉਹ ਕਰ ਰਹੇ ਹਾਂ। ਤੁਸੀਂ ਨੋਟ ਕਰੋ, ਵੱਡੀਆਂ ਕਲਾਸਾਂ ਵਿੱਚ ਪ੍ਰੋਜੈਕਟਰ ਲੱਗੇ ਹੋਏ ਨੇ। ਪਹਿਲਾਂ ਇਹ ਖੁਦ ਲੋਕਾਂ ਨੂੰ ਪਤਾ ਹੀ ਨਹੀਂ, ਬੱਚਿਆਂ ਨੂੰ ਤੇ ਹੁਣ ਰੋਸ਼ਨੀ ਮਿਲੀ ਹੈ ਨਾ, ਕਿਉਂਕਿ ਉਹਦੇ ਚੋਂ ਰੋਸ਼ਨੀ ਨਿਕਲੀ ਹੈ ਤੇ ਹੁਣ ਬੋਰਡ ਤੇ ਲਿਖਣ ਨਾਲ ਉਹ ਸਾਹਮਣੇ ਸਕਰੀਨ ਲੱਗੀ ਉਹਦੇ ਵਿੱਚ ਆ ਰਿਹਾ। ਅਸੀਂ ਸਾਢੇ ਅਠਾਰਾਂ ਹਜ਼ਾਰ ਜਿਹੜੇ ਟੀਚਰ ਥੋੜ੍ਹੇ ਥੋੜ੍ਹੇ ਪੈਸਿਆਂ ਤੇ ਰੱਖੇ ਸੀ ਤੇ ਭਰਤੀਆਂ ਮੰਗਦੇ ਸੀ, ਕੋਈ ਟੈਂਕੀਆਂ ਤੇ ਚੜ੍ਹਦੇ ਸੀ, ਕੋਈ ਖੰਭਿਆਂ ਨਾਲ ਲਟਕਦੇ ਸੀ, ਬਹੁਤ ਬੁਰੀ ਹਾਲਤ ਸੀ। ਉਹ ਸਾਰੇ ਦੇ ਸਾਰੇ ਰੱਖ ਲਏ ਨੇ, ਯਾਨੀ ਉਹਨਾਂ ਨੂੰ ਰੈਗੂਲਰ ਕਰ ਲਿਆ। ਦਸ ਹਜ਼ਾਰ ਤੋਂ ਉੱਪਰ ਨਵੇਂ ਟੀਚਰ ਭਰਤੀ ਕਰਤੇ ਨੇ। ਦੋ ਸੌ ਚੌਂਤੀ ਪ੍ਰਿੰਸੀਪਲ ਜਿਹੜੇ ਸਿਰਕੱਢ ਪ੍ਰਿੰਸੀਪਲ ਜਿਹੜੇ ਸਿਆਣੇ ਸੀ, ਉਹਨਾਂ ਨੂੰ ਅਸੀਂ ਸਿੰਗਾਪੁਰ ਤੋਂ ਟ੍ਰੇਨਿੰਗ ਕਰਾਈ ਹੈ, ਫਿਨਲੈਂਡ ਤੋਂ ਇੱਕ ਸੌ ਚੁਤਾਲੀਆਂ ਨੂੰ ਕਰਾਈ ਹੈ, ਛੋਟੇ ਬੱਚਿਆਂ ਨੇ ਜਿਹੜੇ ਪੜ੍ਹਾਉਣ ਸਿਸਟਮ ਸੀ। ਸੋ ਮਤਲਬ ਇੱਕ ਕਿਸਮ ਦੀ ਤੁਸੀਂ ਜੋ ਮੈਂ ਗੱਲ ਕਰ ਰਿਹਾ ਨਾ, ਜੋ ਉਹਨਾਂ ਦੇ ਕੋਲ ਸੁਣੋਗੇ, ਮੈਂ ਬੋਲਾਂਗਾ ਵੀ ਕ੍ਰਾਂਤੀ ਮਹਿਸੂਸ ਕਰੋਗੇ ਤੁਸੀਂ ਕਿ ਵਾਕਈ ਕ੍ਰਾਂਤੀ ਆ ਰਹੀ ਹੈ। ਇਹ ਕ੍ਰਾਂਤੀ ਜਾਰੀ ਆ, ਪਾਰਟੀ ਕ੍ਰਾਂਤੀਕਾਰੀ ਪਾਰਟੀ ਹੈ। ਅਸੀਂ ਇਹ ਕੰਮ ਸਿੱਖਿਆ ਨੂੰ ਬਹੁਤ ਉਤਾਂਹ ਲਿਜਾ ਕੇ ਜਾਣਾ ਚਾਹੁੰਦੇ ਹਾਂ। ਸਾਨੂੰ ਤੇ ਉਹ ਬੱਚੇ ਮਿਲਦੇ ਸੀ ਪਲੱਸ ਟੂ ਮੈਟ੍ਰਿਕ ਜਿਹੜੇ ਖੁਦ ਦਾ ਨਾਮ ਹੀ ਪੂਰੀ ਤਰ੍ਹਾਂ ਨਹੀਂ ਲਿਖਦੇ ਸੀ, ਬਾਪ ਦਾ ਨਾਮ ਲਿਖਣ ਵਾਸਤੇ ਉਹ ਚੁੱਪ ਕਰ ਜਾਂਦੇ ਸੀ। ਕਿਉਂ ਕਿ ਪਹਿਲੀ ਕਲਾਸ ਤੋਂ ਲੈ ਕੇ ਕਿਸ ਕਲਾਸ ਤੱਕ ਪੇਪਰ ਹੀ ਨਹੀਂ ਲੈਣੇ। ਹੁਣ ਜਦੋਂ ਕੰਪੀਟੀਸ਼ਨ ਐਗਜ਼ਾਮ ਹੋ ਰਹੇ ਨੇ, ਸੱਠ ਹਜ਼ਾਰ ਭਰਤੀਆਂ ਕੀਤੀਆਂ ਨੇ ਹੁਣ ਤੱਕ, ਇਹ ਬੇਮਿਸਾਲ ਹੈ, ਤਿੰਨ ਸਾਲ ਬੇਮਿਸਾਲ। ਤੇ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਇਹ ਪਾਰਟੀ ਸਿੱਖਿਆ ਵਾਸਤੇ ਕੋਈ ਵੀ ਕਸਰ ਬਾਕੀ ਨਹੀਂ ਛੱਡੀ।
ਮੇਰਾ ਨਾਮ ਮਦਨ ਸਿੰਘ ਹੈ ਜੀ, ਪਿੰਡ ਵਡਾਲਾ ਭਿੱਟੇਵੱਡ ਹੈ, ਮੌਜੂਦਾ ਸਰਪੰਚ ਆ।
ਕੀ ਨਾਮ?
ਸੋ ਅੱਜ ਸਰਦਾਰ ਰਮਦਾਸ ਜੀ, ਐਮਐਲਏ ਸਰਦਾਰ ਜਸਵਿੰਦਰ ਸਿੰਘ ਜੀ, ਇੱਥੇ ਜਿਹੜੀਆਂ ਮਾਨ ਸਰਕਾਰ ਨੇ ਗ੍ਰਾਂਟਾਂ ਦੇ ਕੇ ਨਵੀਆਂ ਕਲਾਸਰੂਮ ਬਣਾਏ ਨੇ, ਉਹਨਾਂ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਸੀ ਉਚੇਚੇ ਤੌਰ ਤੇ। ਸੋ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਔਰ ਦੂਸਰਾ ਧੰਨਵਾਦ ਕਰਦੇ ਅਸੀਂ ਪ੍ਰਿੰਸੀਪਲ ਦਾ, ਨਵਦੀਪ ਕੌਰ ਜੀ ਦਾ, ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਇੰਤਜ਼ਾਮ ਕੀਤਾ ਪ੍ਰਬੰਧਕਾਂ ਕਹਿ ਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਆਏ ਹੋਏ ਸਰਪੰਚ ਸਾਹਿਬਾਨ ਢਿੰਗਰਾ ਕਲੋਨੀ, ਗੋਂਸਾਬਾਦ ਔਰ ਸਾਡੇ ਪਿੰਡ ਦੇ ਮੋਹਤਬਰ ਬੰਦੇ, ਪੰਚਾਇਤ ਮੈਂਬਰ, ਸਭ ਦਾ, ਜਿੰਨੇ ਵੀ ਸਾਡੇ ਪਿੰਡ ਦੇ ਆਏ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਮਾਨ ਸਰਕਾਰ ਨੇ ਜਿਸ ਤਰ੍ਹਾਂ ਅ, ਬਹੁਤ ਹੀ ਬਦਲਾਅ ਦਿੱਤਾ ਵਾ, ਕਲੀਨਿਕ ਮੁਹੱਲੇ ਬਣਾਏ ਔਰ ਸਕੂਲਾਂ ਦੇ ਵਾਸਤੇ ਬਹੁਤ ਗ੍ਰਾਂਟਾਂ ਦੇ ਕੇ ਉਹਨਾਂ ਨੇ ਆਪਣਾ ਅ, ਚੰਗੀ ਪੜ੍ਹਾਈ ਵਾਸਤੇ, ਚੰਗੀ ਸਿੱਖਿਆ ਦੇਣ ਵਾਸਤੇ ਕਲਾਸਰੂਮ ਬਣਾਏ ਨੇ। ਅਸੀਂ ਮਾਨ ਸਾਹਿਬ ਦਾ, ਭਗਵੰਤ ਮਾਨ ਮੁੱਖ ਮੰਤਰੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਰਦਾਰ ਜਸਵਿੰਦਰ ਸਿੰਘ ਦਾ ਜੀ ਦਾ ਧੰਨਵਾਦ ਕਰਦੇ ਹਾਂ ਔਰ ਭੈਣ ਭਰਾਵਾਂ ਜਿਹੜੇ ਆਏ ਸਾਡੇ ਪਿੰਡ ਦੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਜ਼ਿਆਦਾ ਧੰਨਵਾਦ ਕਰ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ।